ਅੱਜ ਮਾਨਯੋਗ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਹਨਾਂ ਦੇ ਨਾਲ Punjab ਦੇ ਇੰਚਾਰਜ ਸ਼੍ਰੀ ਮਨੀਸ਼ ਸਿਸੋਦੀਆ ਜੀ ਨੇ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ ਆ। ਔਰ ਅੱਜ ਇਹ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੀ ਬਿਲਡਿੰਗ ਦੇ ਵਿੱਚ ਤੁਸੀਂ ਦੇਖੋ, ਹਰ ਤਰ੍ਹਾਂ ਦੀ ਫੈਸਿਲਿਟੀ ਇਸ ਗਵਰਨਮੈਂਟ ਸਕੂਲ ਦੇ ਵਿੱਚ Punjab ਸਰਕਾਰ ਨੇ ਦਿੱਤੀ ਆ। ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਤੇਈ ਮਾਰਚ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਨਾਂ ਤੇ ਸਾਡੇ ਮੈਡੀਕਲ ਕਾਲਜ ਦਾ ਉਦਘਾਟਨ ਕੀਤਾ, ਉਹਦੇ ਲਈ ਤਿੰਨ ਸੌ ਕਰੋੜ ਦਾ ਬਜਟ ਆ, ਉਹਦੇ ਲਈ ਵੀ ਮੈਂ ਧੰਨਵਾਦ ਕਰਦਾ। ਔਰ ਮੈਂ ਇਹੀ ਧੰਨਵਾਦੀ ਹਾਂ Punjab ਸਰਕਾਰ ਦਾ ਔਰ ਇਹੀ ਬੇਨਤੀ ਕਰਦਾ ਕਿ ਇੱਦਾਂ ਦਇਆ ਦ੍ਰਿਸ਼ਟੀ ਸਾਡੇ ਹਲਕੇ ਤੇ ਬਣਾਈ ਰੱਖਿਓ, ਕਿਉਂਕਿ ਜਿਹੜੀਆਂ ਕੋਈ ਕੰਮ ਅਧੂਰੇ ਰਹਿੰਦੇ ਆ, ਆਪਾਂ ਪੂਰੇ ਕਰਾ ਸਕੀਏ। ਮੈਂ ਪ੍ਰੈਸ ਰਾਹੀਂ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਰਦਾ। ਜੈ ਹਿੰਦ।
ਸਰ, ਮੈਂ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨਵਾਂ ਸ਼ਹਿਰ ਦੀ। ਅੱਜ ਸਕੂਲ ਆਫ ਐਮੀਨੈਂਸ ਨਵਾਂ ਸ਼ਹਿਰ ਦੀ ਜਿਹੜੀ ਅ, ਉਦਘਾਟਨ ਹੈ, ਲੋਕ ਸਮਰਪਣ ਕੀਤਾ ਰਿਹਾ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਨਾਲ ਸਾਡੇ ਸਾਬਕਾ ਉਪ ਉਪ ਮੁੱਖ ਅ, ਮੁੱਖ ਮੰਤਰੀ ਦਿੱਲੀ, ਉਹਨਾਂ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ ਹੈ। ਇਸ ਸਕੂਲ ਦਾ ਜਿਹੜਾ ਬਿਲਡਿੰਗ ਹੈ, ਪਹਿਲੇ ਬਹੁਤ ਪੁਰਾਣੀ ਸੀਗੀ। ਇਹਦੇ ਵਿੱਚ ਪੰਜ ਕਰੋੜ ਅ, ਸੱਠ ਲੱਖ ਦੇ ਕਰੀਬ ਖਰਚਾ ਕੀਤਾ ਗਿਆ, ਜਿਹਦੇ ਵਿੱਚ ਨਵੇਂ ਤਿੰਨ ਚਾਰ ਬਲਾਕ ਬਣੇ ਨੇ ਤੇ ਬਹੁਤ ਸਾਰੇ ਕਮਰੇ ਔਰ ਲੈਬ ਸਾਰੀਆਂ ਜਿਹੜੀਆਂ ਨੇ ਰੈਨੋਵੇਟ ਵੀ ਹੋਈਆਂ ਨੇ। ਔਰ ਇਸ ਸਕੂਲ ਦੇ ਵਿੱਚ ਸਾਰਾ ਹੀ ਨਵਾਂ ਫਰਨੀਚਰ ਸਕੂਲ ਆਫ ਐਮੀਨੈਂਸ ਦੇ ਜਿਹੜੇ ਇੱਕ ਐਸਓਪੀ ਦੇ ਅਕੋਰਡਿੰਗਲੀ ਹੈ, ਉਹ ਸਾਰਾ ਸਕੂਲਾਂ ਨੂੰ ਪ੍ਰੋਵਾਈਡ ਕੀਤਾ ਗਿਆ ਹੈ। ਔਰ ਬੱਚੇ ਤੇ ਅਧਿਆਪਕ ਬਹੁਤ ਖੁਸ਼ ਨੇ ਕਿ ਉਹਨਾਂ ਨੂੰ ਇੱਕ ਨਵੀਂ ਜਿਹੜੀ ਸਿੱਖਿਆ ਕ੍ਰਾਂਤੀ ਦੇ ਅੰਦਰ ਜਿਹੜਾ ਸਕੂਲ ਮਿਲ ਰਿਹਾ ਹੈ, ਜਿਹਦੇ ਵਿੱਚ ਬੱਚਿਆਂ ਨੂੰ ਵਧੀਆ ਪੜ੍ਹਾਈ, ਵਧੀਆ ਫਰਨੀਚਰ ਔਰ ਵਧੀਆ ਕਲਾਸਰੂਮਸ ਤੇ ਵ- ਜਿਹੜਾ ਵਧੀਆ ਸਿਸਟਮ ਹੈ, ਉਹ ਸਾਰਾ ਇਹਨਾਂ ਨੂੰ ਮਿਲੇਗਾ। ਮੈਂ ਇਸ ਮੌਕੇ ਤੇ ਇਸ ਸਕੂਲ ਦੇ ਪ੍ਰਿੰਸੀਪਲ, ਇਸ ਸਕੂਲ ਦੇ ਸਟਾਫ ਮੈਂਬਰ ਤੇ ਬੱਚਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ ਕਿ ਉਹਨਾਂ ਨੂੰ ਇਹ ਜਿਹੜਾ ਹੈ ਸਕੂਲ ਅ, ਵਧੀਆ ਮਿਲਿਆ ਹੈ ਤੇ ਇੱਕ ਆਸ ਵੀ ਕਰਦੀ ਹਾਂ ਕਿ ਇੱਥੇ ਪੜ੍ਹ ਕੇ ਬੱਚੇ ਆਪਣੇ ਜਿਹੜੇ ਫਿਊਚਰ ਨੂੰ ਵਧੀਆ ਤਰੀਕੇ ਨਾਲ ਅੱਗੇ ਲੈ ਕੇ ਜਾਣਗੇ, ਜੋ ਉਹਨਾਂ ਦੇ ਸੁਪਨੇ ਨੇ ਉਹ ਸਾਰਿਆਂ ਨੂੰ ਪੂਰਾ ਕਰਨਗੇ। ਇੱਕ ਵਾਰੀ ਸਾਰਿਆਂ ਵੱਲੋਂ ਡਿਸਟ੍ਰਿਕਟ ਪ੍ਰਸ਼ਾਸਨ ਦਾ ਤੇ ਐਸਬੀਐਸ ਨਗਰ ਦੇ ਡੀਸੀ ਸਾਹਿਬ ਦਾ ਤੇ ਆਪਣੇ ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ ਹੈ ਕਿ ਅਸੀਂ ਬੱਚਿਆਂ ਨੂੰ ਵਧੀਆ ਅ, ਪੜ੍ਹਾਈ ਦੇ ਸਕੀਏ, ਉਹਨਾਂ ਦਾ ਵਧੀਆ ਜਿਹੜਾ ਹੈਗਾ ਫਿਊਚਰ ਬਣਾ ਸਕੀਏ।
ਉਹਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਆ ਕੇ ਉਦਘਾਟਨ ਕਰਨ ਤੇ ਵੈਸੇ ਵੀ ਬੜੀ ਮਾਣ ਵਾਲੀ ਗੱਲ ਹੁੰਦੀ ਹੈ। ਤੇ ਇਹ ਸਕੂਲ ਜਿਹੜਾ ਡਿਸਟ੍ਰਿਕਟ ਹੈੱਡਕੁਆਟਰ ਸਕੂਲ ਸੀਗਾ, ਇਸ ਕਰਕੇ Punjab ਗੌਰਮੈਂਟ ਦੁਆਰਾ ਇੱਥੇ ਕਾਫੀ ਖਰਚ ਕੀਤਾ ਗਿਆ। ਲਗਭਗ ਛੇ ਕਰੋੜ ਦੇ ਲਗਭਗ ਜਿਹੜਾ ਇੱਥੇ ਖਰਚ ਹੋਇਆ। ਇਹ ਸਾਰੀ ਨਵੀਂ ਬਿਲਡਿੰਗ ਜਿਹੜੀ ਬਣ ਕੇ ਤਿਆਰ ਆ। ਇਹ ਪੰਜ ਮੰਜ਼ਲੀ ਬਿਲਡਿੰਗ ਹੈ ਜੀ। ਇਹਦੇ ਵਿੱਚ ਬੇਸਮੈਂਟ ਆ, ਕਲਾਸਰੂਮ ਆ, ਸਟਾਫ ਰੂਮਸ ਆ, ਆਡੀਟੋਰੀਅਮ ਆ, ਲਿਫਟ ਲੱਗੀ ਹੋਈ ਹੈ ਜੀ ਸਕੂਲ ਦੇ ਵਿੱਚ। ਸੋ ਬੜਾ ਵਧੀਆ ਲੱਗਿਆ।